ਇਹ ਨਾਮ ਪੰਜਾਬ ਨੇ ਹੀ ਦਿੱਤਾ ਇਸ ਨਸ਼ੇ ਨੂੰ, ਚਿੱਟਾ।
ਠੀਕ ਹੈ।
ਠੀਕ ਹੈ ਜੀ। ਇਹ ਸਮੈਕ ਜਾਂ ਹੈਰੋਇਨ ਕਹਿੰਦੇ ਨੇ ਇਹਨੂੰ। ਚਿੱਟੇ ਰੰਗ ਦਾ ਪਾਊਡਰ ਹੁੰਦਾ ਹੈ, ਅਫੀਮ ਨੂੰ ਪ੍ਰੋਸੈਸ ਕਰਕੇ ਉਹਦਾ ਹੈਰੋਇਨ ਬਣ ਜਾਂਦਾ ਹੈ।
ਠੀਕ ਹੈ।
ਤੇ ਜਿਹੜੀ ਹੈਰੋਇਨ ਹੈ, ਇਹ ਡਰਟੀ ਡਰੱਗ ਹੈ।
ਸੋ ਇੱਕ ਆਮ ਬੰਦਾ ਕਿਵੇਂ ਨਸ਼ੇੜੀ ਹੈ ਜਿਹੜਾ ਉਹ ਬਣ ਜਾਂਦਾ ਹੈ?
ਇਹ ਬਹੁਤ ਜਲਦੀ ਹਿੱਟ ਕਰਦਾ ਹੈ। ਇਹਦੇ ਅੰਦਰ ਇੱਕਦਮ ਪਲੇਜ਼ਰ ਵਾਲੀ ਫੀਲਿੰਗ ਆਉਂਦੀ ਹੈ। ਬ੍ਰੇਨ ਦੇ ਕੈਮੀਕਲਸ ਐਦਾਂ ਚੇਂਜ ਹੁੰਦੇ ਨੇ ਕਿ ਇੱਕ ਵਾਰੀ ਨਸ਼ੇ ਦੀ ਪ੍ਰਯੋਗ ਨਾਲ ਹੀ ਬੰਦੇ ਨੂੰ ਜੇ ਉਹ ਬਹੁਤ ਪਸੰਦ ਆ ਗਿਆ, ਉਹ ਉਦੋਂ ਤੋਂ ਹੀ ਸ਼ੁਰੂ ਕਰ ਦਿੰਦਾ ਵੀ ਅਗਲਾ ਮੌਕਾ ਕਦੋਂ ਮਿਲੂਗਾ ਇਹਨੂੰ ਐਕਸਪੀਰੀਅੰਸ ਕਰਨ ਦਾ। ਜਿੱਥੇ ਵੀ ਟੈਨਸ਼ਨ ਵਧੀ, ਉਹ ਬੰਦਾ ਤੁਸੀਂ ਦੇਖੋਗੇ ਸ਼ਰਾਬ ਨੂੰ ਐਜ਼ ਅ ਸੋਲੂਸ਼ਨ ਯੂਜ਼ ਕਰਦਾ ਹੈ, as a coping mechanism.
ਹਾਂ,
ਬਈ ਜੀ ਜ਼ਿੰਦਗੀ ਦੇ ਅੰਦਰ ਸਟ੍ਰੈਸ ਵੱਧ ਗਿਆ, ਕੋਈ ਬਹੁਤ ਖੁਸ਼ੀ ਹੋ ਗਈ ਜਾਂ ਕੋਈ ਗਮੀ ਹੋ ਗਈ, ਐਂਡ ਦੇ ਅੰਦਰ ਬੋਤਲ ਹੀ ਖੁੱਲਦੀ ਹੈ।
ਬਿਲਕੁਲ। ਤਾਂ ਵੀ ਗਮੀ ਹੋ ਗਈ, ਬਿਲਕੁਲ। ਪਹਿਲਾਂ ਇੱਕ ਪੇਸ਼ੈਂਟ, ਉਸ ਤੋਂ ਬਾਅਦ ਮੇਰੀ ਡੈਥ ਤੱਕ ਹੋ ਸਕਦੀ ਹੈ।
ਬਿਲਕੁਲ।
ਸੋ ਜਿਹੜੇ ਚਿੱਟੇ ਵਰਗੇ ਖਤਰਨਾਕ ਸਮੈਕ ਵਰਗੇ ਨਸ਼ੇ ਨੇ, ਸੋ ਪਰ ਉਹ ਛੱਡ ਨਹੀਂ ਪਾਉਂਦਾ।
ਯੈਸ। ਹੂੰ ਹੂੰ ਜਦੋਂ ਵੀ ਇਹ ਹੈਰੋਇਨ ਜਾਂ ਚਿੱਟੇ ਵਰਗੇ ਨਸ਼ੇ ਨੂੰ ਕੋਈ ਮਰੀਜ਼ ਛੱਡਣ ਦੀ ਕੋਸ਼ਿਸ਼ ਕਰਦਾ ਹੈ, ਸਰੀਰ 'ਚ ਤੋੜਾਂ ਲੱਗਦੀਆਂ ਨੇ ਜੀ, ਜਿਹਨੂੰ ਆਪਾਂ ਵਿਡਰਾਅਲ ਇਫੈਕਟਸ ਕਹਿੰਦੇ ਹਾਂ।
ਠੀਕ ਹੈ। ਠੀਕ ਹੈ।
ਠੀਕ ਹੈ। ਨਾਰਮਲ ਮਹਿਸੂਸ ਕਰਨ ਲਈ ਦੁਬਾਰਾ ਨਸ਼ਾ ਲੈਣਾ ਪੈਂਦਾ। ਇਹ ਸ਼ਬਦ ਨਸ਼ੇੜੀ, ਐਡਿਕਟ, ਠੀਕ ਹੈ, ਅਮਲੀ, ਇਹੋ ਜਿਹੇ ਸ਼ਬਦ ਆਪਾਂ ਆਮ ਤੌਰ ਤੇ ਅਚਨਚੇਤ ਯੂਜ਼ ਕਰ ਲੈਂਦੇ ਹਾਂ। ਜਿਹੜੇ ਬੰਦੇ ਨੂੰ ਅਸੀਂ ਕਹਿ ਰਹੇ ਹਾਂ ਕਿ ਨਸ਼ਾ ਨਹੀਂ ਛੱਡ ਰਿਹਾ, ਉਹ ਐਕਚੁਅਲੀ ਇੱਕ ਬਿਮਾਰ ਆਦਮੀ ਹੈ, ਹੈ ਨਾ?
ਠੀਕ ਹੈ। ਬਿਮਾਰ ਆਦਮੀ ਹੈ। ਠੀਕ ਹੈ।
ਇਹ ਨਸ਼ੇ ਦੀ ਬਿਮਾਰੀ ਹੈ।
ਠੀਕ।
ਪਿੰਡਾਂ 'ਚ ਆਪਣੀ ਆਮ ਕਹਿਣ ਵਾਲੀ ਗੱਲ ਹੁੰਦੀ ਹੈ, ਹਾਂ, ਹੁਣ ਦੱਸੋ ਕੁੜੀ ਨੇ ਵਿਚਾਰੀ ਨੇ ਕੀ ਡੀ ਐਡਿਕਸ਼ਨ ਦਾ ਕੋਰਸ ਕੀਤਾ ਹੋਇਆ, ਉਹ ਕਿਵੇਂ ਛਡਾ ਦਊਗੀ?
ਹਾਂ, ਕਹਿੰਦੇ ਨੇ ਵਿੱਚ ਵੀ ਵਿਆਹ ਕਰ ਦੋ, ਛੱਡ ਜਾਊਗਾ।
ਜਿਹੜੇ ਮਰੀਜ਼ ਦਾ ਫੈਮਿਲੀ ਐਨਵਾਇਰਮੈਂਟ, ਫੈਮਿਲੀ ਸਪੋਰਟ ਚੰਗੀ ਹੈਗੀ ਹੈ, ਉਹਦੇ ਨਸ਼ਾ ਛੱਡਣ ਦੇ ਚਾਂਸ ਕਈ ਗੁਣਾ ਵੱਧ ਜਾਂਦੇ ਨੇ, ਕਈ ਗੁਣਾ ਵੱਧ ਜਾਂਦੇ ਨੇ।
ਕਈ ਗੁਣਾ ਵੱਧ ਜਾਂਦੇ ਨੇ, ਕਈ ਗੁਣਾ ਵੱਧ ਜਾਂਦੇ ਨੇ।
ਹਾਂ, ਤੇ ਇਹੀ ਮੇਰੇ ਖਿਆਲ ਨਾਲ ਸਭ ਤੋਂ ਵੱਡੀ ਗੱਲ ਹੈ।
ਠੀਕ ਹੈ। ਦੋਸਤੋ, ਤੁਸੀਂ ਦੇਖ ਰਹੇ ਹੋ babushahi times, ਮੈਂ ਦੀਦਾਰ ਗੁਰਨਾ ਤੁਹਾਡੇ ਨਾਲ ਇੱਕ ਬਹੁਤ ਹੀ ਜਿਹੜਾ ਭਖਦਾ ਮੁੱਦਾ ਹੈ ਅੱਜ ਉਹ ਲੈ ਕੇ ਹਾਜ਼ਰ ਹੋਏ ਹਾਂ। ਉਹ ਮੁੱਦਾ ਹੈਗਾ ਨਸ਼ੇ ਦਾ। ਇੱਕ ਆਮ ਬੰਦਾ ਕਿਵੇਂ ਨਸ਼ੇੜੀ ਬਣ ਜਾਂਦਾ ਹੈ, ਕਿਵੇਂ ਉਹ ਬਾਅਦ 'ਚੋਂ ਉਹਨੂੰ ਛੱਡ ਨਹੀਂ ਪਾਉਂਦਾ, ਅਖੀਰ ਨੂੰ ਉਹ ਪੇਸ਼ੈਂਟ ਬਣ ਕੇ ਮੌਤ ਦੇ ਮੂੰਹ 'ਚ ਪੈ ਜਾਂਦਾ। ਸੋ ਜੇ ਕਿਸੇ ਨੂੰ ਇਹ ਬਿਮਾਰੀ ਲੱਗ ਗਈ ਤਾਂ ਉਹ ਆਪਣਾ ਬਚਾਓ ਕਿਵੇਂ ਕਰੇ, ਆਪਣਾ ਇਲਾਜ ਕਿਸ ਤਰ੍ਹਾਂ ਕਰਾਵੇ। ਸੋ ਜਿਹਨੂੰ ਮਤਲਬ ਨਹੀਂ ਹੈਗਾ ਤਾਂ ਸਾਡਾ ਸਮਾਜ ਹੈ ਜਿਹੜਾ ਇਹ ਨਸ਼ੇ ਤੋਂ ਬਚਤ ਇਹਦੀ ਕਿਵੇਂ ਹੋਵੇ। ਅੱਜ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਣ ਲਈ ਆਪਣੇ ਨਾਲ ਮੰਨੇ ਪਰਮੰਨੇ ਸਾਇਕੈਟਰਿਸਟ ਡਾਕਟਰ ਸੱਤਿਅਨ ਸ਼ਰਮਾ ਜੀ ਨੇ, ਉਹਨਾਂ ਦਾ ਸਵਾਗਤ ਕਰਾਂਗੇ। ਉਸ ਤੋਂ ਬਾਅਦ ਸਵਾਲਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ। ਡਾਕਟਰ ਸਾਹਿਬ, ਸਵਾਗਤ ਹੈ ਜੀ babushahi ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਦੀਦਾਰ ਜੀ।
ਡਾਕਟਰ ਸਾਹਿਬ, ਨਸ਼ੇ ਦਾ ਮੁੱਦਾ ਪੂਰੇ ਪੰਜਾਬ ਦਾ ਮੁੱਦਾ ਨਹੀਂ, ਪੂਰੀ ਦੁਨੀਆ ਦਾ ਮੁੱਦਾ ਬਣਿਆ ਹੋਇਆ।
100%।
ਸੋ ਇੱਕ ਆਮ ਬੰਦਾ ਕਿਵੇਂ ਨਸ਼ੇੜੀ ਹੈ ਜਿਹੜਾ ਉਹ ਬਣ ਜਾਂਦਾ ਹੈ, ਇਹਦੇ ਬਾਰੇ ਚਾਨਣਾ ਪਾਓ।
ਠੀਕ ਹੈ।
ਹੁਣ ਆਪਾਂ ਪੰਜਾਬ 'ਚ ਬੈਠੇ ਹਾਂ ਤੇ ਇੱਕ ਗੱਲ ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਦੁਨੀਆ ਦੀ ਹਰ ਜੀਓਗ੍ਰਾਫੀ ਦੇ ਅੰਦਰ ਜਿਹੜਾ ਨਸ਼ਾ ਤੇ ਉਹਦੇ ਵੱਲ ਅਟਰੈਕਟ ਹੋਣ ਵਾਲੀ ਜਿਹੜੀ ਪੋਪੂਲੇਸ਼ਨ ਹੈ, ਉਹ ਹਰ ਇੱਕ ਥਾਂ ਦੀ ਇੱਕ ਯੂਨੀਕ ਸਿਸਟਮ ਬਣਦਾ ਹੈਗਾ।
ਜੀ। ਜੀ।
ਪੰਜਾਬ ਦੀ ਜੇ ਆਪਾਂ ਹਿਸਟਰੀ ਲਈਏ, ਦੇਖੋ, ਅਸੀਂ ਹਮੇਸ਼ਾ ਤੋਂ ਇੱਕ ਮਾਰਸ਼ਲ ਕੌਮ ਰਹੇ ਹਾਂ।
ਬਿਲਕੁਲ।
ਸਾਡੇ ਇੱਥੇ ਖੂਨ ਦੇ ਅੰਦਰ ਹੀ, ਇਹਦੇ ਅੰਦਰ ਇੱਕ ਟਫ ਲਾਈਫ ਸੀਗੀ, ਜਿਹਦੇ ਅੰਦਰ ਅਸੀਂ ਬਹੁਤ ਵਾਰੀ ਜਿਹੜੇ ਇਹ ਆਪਣੇ ਬਾਰਡਰ ਨੇ ਹਿੰਦੁਸਤਾਨ ਦੇ, ਇਹ ਡਿਫੈਂਡ ਕੀਤੇ ਨੇ।
ਬਿਲਕੁਲ।
ਹਮੇਸ਼ਾ ਤੋਂ ਸਾਡੀ ਕੌਮ ਜਿਹੜੀ ਹੈ ਮਸ਼ਹੂਰ ਰਹੀ ਹੈ ਇੱਕ ਲੜਾਕੂ ਕੌਮ ਦੇ ਤੌਰ ਦੇ ਉੱਤੇ। ਤੇ ਉਸ ਟਾਈਮ ਦੇ ਉੱਤੇ ਹੀ ਇੱਕ ਤਰ੍ਹਾਂ ਨਾਲ ਇਹ ਤੁਸੀਂ ਦੇਖੋਗੇ, ਖਾਸ ਤੌਰ ਤੇ ਰਾਜਸਥਾਨ, ਪੰਜਾਬ, ਵੈਸਟਰਨ ਯੂਪੀ ਤੇ ਦਿੱਲੀ ਵਾਲੇ ਜਿਹੜੇ ਇਲਾਕੇ ਹੈਗੇ ਨੇ, ਇਹਦੇ ਅੰਦਰ ਕੁਝ ਜੈਨੇਟਿਕ ਪੂਲ ਇਸ ਟਾਈਪ ਦਾ ਹੈ ਕਿ ਇਹਨੂੰ ਅਫੀਮ ਵਰਗੇ ਨਸ਼ੇ ਦੀ ਥੋੜੀ ਜੀ ਝੁਕਾਅ ਜ਼ਿਆਦਾ ਹੋ ਜਾਂਦਾ ਹੈ। ਠੀਕ ਹੈ? ਉਹਨਾਂ ਸਮਿਆਂ ਦੇ ਅੰਦਰ ਤੁਸੀਂ ਅੱਜ ਵੀ ਦੇਖੋਗੇ, ਬੜੇ ਘਰਾਂ ਦੇ ਅੰਦਰ ਸਾਡੇ ਅਫੀਮ ਜਿਹੜੀ ਹੈ ਉਹਨੂੰ ਦਵਾਈ ਵਾਂਗੂ ਵਰਤਿਆ ਜਾਂਦਾ ਅੱਜ ਵੀ।
ਹੂੰ, ਠੀਕ ਹੈ।
ਜਦੋਂ ਕਿ 1985 ਤੋਂ ਬਾਅਦ ਸਾਰੀ ਦੁਨੀਆ ਦੇ ਅੰਦਰ ਅਫੀਮ ਨੂੰ, ਰਾਅ ਓਪੀਅਮ ਨੂੰ ਬੈਨ ਕੀਤਾ ਗਿਆ, ਇਹ ਸਮਝਿਆ ਗਿਆ ਵੀ ਜੀ ਇਹ ਬੜਾ ਖਤਰਨਾਕ ਨਸ਼ਾ ਹੈਗਾ, ਇਹਦੀ ਲਤ ਲੱਗ ਜਾਂਦੀ ਹੈ, ਇਹਦੇ ਨੁਕਸਾਨ ਨੇ, ਹਾਈ ਡੋਜ਼ ਦੇ ਅੰਦਰ ਮੌਤ ਤੱਕ ਹੋ ਸਕਦੀ ਹੈ ਰੈਸਪੀਰੇਟਰੀ ਡਿਪਰੈਸ਼ਨ ਨਾਲ।
ਹੂੰ ਹੂੰ ਹੂੰ।
ਫਿਰ ਵੀ ਤੁਸੀਂ ਦੇਖੋਗੇ ਅੱਜ ਵੀ ਸਾਡੀ ਜਿਹੜੀ ਸੁਸਾਇਟੀ ਹੈ, ਇਹਦੇ ਅੰਦਰ ਲੁਕ ਲੁਕ ਕੇ ਜਾਂ ਈਵਨ ਥੋੜਾ ਬਹੁਤ ਖੁੱਲ੍ਹ ਕੇ ਵੀ ਅਫੀਮ ਦੀ ਯੂਜ਼ ਨੂੰ ਠੀਕ ਮੰਨਿਆ ਜਾਂਦਾ ਹੈ।
ਹਾਂ, ਠੀਕ ਮੰਨਿਆ ਜਾਂਦਾ, ਬਿਲਕੁਲ।
ਸ਼ਰਾਬ ਦੇ ਉੱਤੇ ਅਸੀਂ ਗਾਣੇ ਬਣਾਏ ਨੇ ਜੀ।
ਹਾਂ, ਸ਼ਰਾਬ ਤਾਂ।
ਠੀਕ ਹੈ? ਆਪਣਾ ਜਿਹੜਾ ਕਲਚਰ ਹੈਗਾ, ਇਹ ਨਸ਼ਿਆਂ ਨੂੰ ਥੋੜਾ ਜਿਹਾ ਗਲੋਰੀਫਾਈ ਵੀ ਕਰਦਾ ਹੈ ਨਾ।
ਜੀ ਬਿਲਕੁਲ।
ਸੋ ਇਹ ਗੱਲ ਸਮਝਣੀ ਕਿ ਪੰਜਾਬੀਆਂ ਦਾ ਝੁਕਾਅ ਥੋੜਾ ਜਿਹਾ ਨਸ਼ੇ ਵੱਲ ਨੂੰ ਜ਼ਿਆਦਾ ਹੈਗਾ, ਕੁਝ ਹੱਦ ਤੱਕ ਸਾਡੇ ਜੈਨੇਟਿਕ ਮੇਕਅਪ 'ਚ ਹੈ, ਹੈ ਨਾ।
ਠੀਕ ਹੈ।
ਵਲਨਰੇਬਿਲਿਟੀ ਜਿਹੜੀ ਹੁੰਦੀ ਹੈ, ਜਿਵੇਂ ਸ਼ਰਾਬ ਦੀ ਆਪਾਂ ਗੱਲ ਕਰੀਏ, ਦੁਨੀਆ ਦੇ ਅੰਦਰ ਜੇ 100 ਲੋਕ ਸ਼ਰਾਬ ਟਰਾਈ ਕਰਨਗੇ ਜਾਂ ਪੀਣਗੇ ਕਦੇ, ਉਹਦੇ ਅੰਦਰ 10% ਨੂੰ ਇਹ ਖਤਰਾ ਹੈ ਕਿ ਉਹਨਾਂ ਦੀ ਸ਼ਰਾਬ ਨਾਲ ਰਿਲੇਸ਼ਨਸ਼ਿਪ ਜਿਹੜੀ ਹੈ ਪੈਥੋਲੋਜੀਕਲ ਹੋਊਗੀ। ਮਤਲਬ ਇਹ ਕਿ ਸ਼ਰਾਬ ਕੁਝ ਦੇਰ ਤੱਕ ਤਾਂ ਉਹ ਸ਼ਰਾਬ ਪੀਣਗੇ, ਥੋੜੀ ਦੇਰ ਬਾਅਦ ਸ਼ਰਾਬ ਉਹਨਾਂ ਨੂੰ ਪੀਣਾ ਸ਼ੁਰੂ ਕਰ ਦੂਗੀ।
ਠੀਕ ਹੈ।
ਠੀਕ ਹੈ ਨਾ?
ਓਕੇ।
ਉਹਦੇ ਅੰਦਰ ਕੀ ਹੁੰਦਾ ਹੈ ਵੀ ਸ਼ਰਾਬ ਦੀ ਕੁਆਂਟੀਟੀ ਨੂੰ ਕੰਟਰੋਲ ਕਰਨਾ, ਸ਼ਰਾਬ ਦੇ ਟਾਈਮਿੰਗ ਨੂੰ ਕੰਟਰੋਲ ਕਰਨਾ ਤੇ ਕਿਸੇ ਵੀ ਤਰ੍ਹਾਂ ਦੇ ਸਟ੍ਰੈਸਫੁਲ ਐਨਵਾਇਰਮੈਂਟ, ਜਿੱਥੇ ਵੀ ਟੈਨਸ਼ਨ ਵਧੀ, ਉਹ ਬੰਦਾ ਤੁਸੀਂ ਦੇਖੋਗੇ ਸ਼ਰਾਬ ਨੂੰ ਐਜ਼ ਅ ਸੋਲੂਸ਼ਨ ਯੂਜ਼ ਕਰਦਾ ਹੈ, as a coping mechanism.
ਠੀਕ ਹੈ। ਠੀਕ ਹੈ। ਹਾਂ,
ਬਈ ਜੀ ਜ਼ਿੰਦਗੀ ਦੇ ਅੰਦਰ ਸਟ੍ਰੈਸ ਵੱਧ ਗਿਆ, ਕੋਈ ਬਹੁਤ ਖੁਸ਼ੀ ਹੋ ਗਈ ਜਾਂ ਕੋਈ ਗਮੀ ਹੋ ਗਈ, ਐਂਡ ਦੇ ਅੰਦਰ ਬੋਤਲ ਹੀ ਖੁੱਲਦੀ ਹੈ।
ਬਿਲਕੁਲ। ਤਾਂ ਵੀ ਗਮੀ ਹੋ ਗਈ, ਬਿਲਕੁਲ।
ਠੀਕ ਹੈ?
ਠੀਕ ਹੈ।
ਸੋ ਕੁਝ ਤਾਂ ਕਲਚਰਲ ਹੈ, ਕੁਝ ਜੈਨੇਟਿਕ ਹੈਗਾ। ਤੇ ਇਹ ਥੋੜਾ ਜਿਹਾ ਅਨਫੋਰਚੂਨੇਟ ਹੈ ਕਿ ਪੰਜਾਬ ਦੇ ਅੰਦਰ, ਕਿਉਂਕਿ ਆਪਾਂ ਥੋੜੇ ਜਿਹੇ ਵੱਧ ਚੜ ਕੇ ਜੀਣ ਵਾਲੇ ਜੀ ਹੈਗੇ ਆ, ਅਸੀਂ ਹਰ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਟਰਾਈ ਕਰਨਾ ਚਾਹੁੰਦੇ ਆ, ਪਰ ਆਪਣੇ ਜਿਹੜੇ ਇਹ ਜੈਨੇਟਿਕ ਵਲਨਰੇਬਿਲਿਟੀ ਹੈ ਉਹ ਕਈ ਵਾਰ ਸਾਨੂੰ ਉਸ ਚੀਜ਼ ਦਾ ਸ਼ਿਕਾਰ ਬਣਾ ਦਿੰਦੀ ਹੈ।
ਓਕੇ।
ਤੇ ਇਹੀ ਕਾਰਨ ਹੈ ਕਿ ਪੰਜਾਬ ਦੇ ਅੰਦਰ ਥੋੜਾ ਜਿਹਾ ਨਸ਼ਿਆਂ ਨੂੰ ਲੈ ਕੇ ਜਿਹੜੀ ਸਮੱਸਿਆ ਹੈਗੀ ਹੈ, ਉਹ ਵੱਧ ਦੇਖਣ ਨੂੰ ਮਿਲਦੀ ਹੈ।
ਉਹ ਵੱਧ ਦੇਖਣ ਨੂੰ ਮਿਲਦੀ ਹੈ।
ਜੀ।
ਡਾਕਟਰ ਸਾਹਿਬ, ਜਦੋਂ ਇੱਕ ਬੰਦਾ ਕੋਈ ਨਸ਼ੇੜੀ ਬਣ ਗਿਆ, ਸੋ ਉਹਨੂੰ ਪਤਾ ਲੱਗ ਗਿਆ ਵੀ ਹੁਣ ਮੇਰੇ ਸਰੀਰ ਨੂੰ ਇਹਦੇ ਨੁਕਸਾਨ ਹੋ ਰਹੇ ਨੇ, ਸੋ ਉਹ ਉਹਨੂੰ ਛੱਡਣਾ ਚਾਹੁੰਦਾ ਹੈ ਵੀ ਮੈਂ ਮਤਲਬ ਪਹਿਲਾਂ ਇੱਕ ਪੇਸ਼ੈਂਟ, ਉਸ ਤੋਂ ਬਾਅਦ ਮੇਰੀ ਡੈਥ ਤੱਕ ਹੋ ਸਕਦੀ ਹੈ।
ਹੂੰ ਜੀ, ਹਾਂ, ਬਿਲਕੁਲ,
ਸੋ ਜਿਹੜੇ ਚਿੱਟੇ ਵਰਗੇ ਖਤਰਨਾਕ ਸਮੈਕ ਵਰਗੇ ਨਸ਼ੇ ਨੇ, ਸੋ ਪਰ ਉਹ ਛੱਡ ਨਹੀਂ ਪਾਉਂਦਾ, ਮਤਲਬ ਇਹਦਾ ਕੀ ਕੀ ਕਾਰਨ ਹੈ?
ਯੈਸ, ਹੂੰ ਹੂੰ ਰਾਈਟ। ਹੁਣ ਇਹ ਜਿਹੜਾ ਤੁਸੀਂ ਚਿੱਟੇ ਦਾ ਨਾਂ ਲਿੱਤਾ ਹੈ, ਦੇਖੋ ਇਹ ਨਾਮ ਪੰਜਾਬ ਨੇ ਹੀ ਦਿੱਤਾ ਇਸ ਨਸ਼ੇ ਨੂੰ, ਚਿੱਟਾ।
ਜੀ। ਠੀਕ ਹੈ।
ਠੀਕ ਹੈ ਜੀ। ਇਹ ਸਮੈਕ ਜਾਂ ਹੈਰੋਇਨ ਕਹਿੰਦੇ ਨੇ ਇਹਨੂੰ, ਜਿੱਥੇ ਵੀ ਬਣਦੀ ਹੈਗੀ ਹੈ ਪਿਓਰ ਫਾਰਮ ਦੇ ਅੰਦਰ, ਜਿਹੜੇ ਚਿੱਟੇ ਰੰਗ ਦਾ ਪਾਊਡਰ ਹੁੰਦਾ ਹੈ, ਅਫੀਮ ਨੂੰ ਪ੍ਰੋਸੈਸ ਕਰਕੇ ਉਹਦਾ ਹੈਰੋਇਨ ਬਣ ਜਾਂਦਾ ਹੈ।
ਠੀਕ ਹੈ। ਠੀਕ ਹੈ।
ਤੇ ਜਿਹੜੀ ਹੈਰੋਇਨ ਹੈ, ਇਹ ਡਰਟੀ ਡਰੱਗ ਹੈ। ਮਤਲਬ ਇਹ ਕਿ ਇਹ ਜਿਹੜਾ ਨਸ਼ਾ ਹੈਗਾ, ਜਿਵੇਂ ਮੈਂ ਕਿਹਾ ਸੀ ਵੀ ਸ਼ਰਾਬ ਦੇ ਅੰਦਰ ਜੇ 100 ਲੋਕ ਪੀਣਗੇ ਤਾਂ 10 ਨੂੰ ਖਤਰਾ ਹੈਗਾ ਕਿ ਉਹਨਾਂ ਨੂੰ ਲੱਤ ਲੱਗ ਸਕਦੀ ਹੈ। ਹੈਰੋਇਨ ਦੇ ਅੰਦਰ ਜੇ 100 ਲੋਕ ਲੈਣਗੇ ਜੀ, ਤਾਂ 90 ਨੂੰ ਖਤਰਾ ਵੀ ਲੱਤ ਲੱਗੂਗੀ।
ਅੱਛਾ, ਓਕੇ।
ਬਿਲਕੁਲ, ਕਿਉਂਕਿ ਇੱਕ ਤਾਂ ਇਹ ਨਸ਼ਾ ਜਿਹੜਾ ਹੈਗਾ, ਇਹਦੀ ਰੀਇਨਫੋਰਸਮੈਂਟ ਬੜੀ ਸਟਰੋਂਗ ਹੈ, ਇਹ ਬਹੁਤ ਜਲਦੀ ਹਿੱਟ ਕਰਦਾ ਹੈ। ਇਹਦੇ ਅੰਦਰ ਇੱਕਦਮ ਪਲੇਜ਼ਰ ਵਾਲੀ ਫੀਲਿੰਗ ਆਉਂਦੀ ਹੈ। ਇਹਦੇ ਅੰਦਰ ਇੱਕਦਮ ਜਿਹੜਾ ਹੈਗਾ ਬ੍ਰੇਨ ਦੇ ਕੈਮੀਕਲਸ ਐਦਾਂ ਚੇਂਜ ਹੁੰਦੇ ਨੇ ਕਿ ਇੱਕ ਵਾਰੀ ਨਸ਼ੇ ਦੀ ਪ੍ਰਯੋਗ ਨਾਲ ਹੀ ਬੰਦੇ ਨੂੰ ਜੇ ਉਹ ਬਹੁਤ ਪਸੰਦ ਆ ਗਿਆ, ਉਹ ਉਦੋਂ ਤੋਂ ਹੀ ਸ਼ੁਰੂ ਕਰ ਦਿੰਦਾ ਵੀ ਅਗਲਾ ਮੌਕਾ ਕਦੋਂ ਮਿਲੂਗਾ ਇਹਨੂੰ ਐਕਸਪੀਰੀਅੰਸ ਕਰਨ ਦਾ।
ਓਕੇ।
ਕੋਈ ਵੀ ਬੰਦਾ ਪਹਿਲੇ ਦਿਨ ਤੋਂ ਰੋਜ਼ ਨਸ਼ੇ ਲੈਣਾ ਨਹੀਂ ਸ਼ੁਰੂ ਕਰਦਾ।
ਠੀਕ ਹੈ।
ਇੱਕ ਵਾਰੀ ਟਰਾਈ ਕੀਤਾ, ਵਧੀਆ ਲੱਗਿਆ, ਚੰਗਾ ਲੱਗਿਆ, ਅਗਲੀ ਵਾਰ ਕੋਈ ਜ਼ਿੰਦਗੀ 'ਚ ਟੈਨਸ਼ਨ ਆ ਗਈ ਜਾਂ ਉਹ ਪੁਰਾਣਾ ਦੋਸਤ ਮਿਲ ਗਿਆ ਜਿਹਨੇ ਪਹਿਲੀ ਵਾਰ ਨਸ਼ਾ ਕਰਾਇਆ ਸੀਗਾ, ਉਹ ਕਹਿੰਦਾ ਦੁਬਾਰਾ ਕਰਨਾ ਮਜ਼ਾ, ਬੰਦਾ ਨਾ ਨਹੀਂ ਕਰ ਪਾਉਂਦਾ, ਉਹ ਕਹਿੰਦਾ ਚੱਲ ਇੱਕ ਵਾਰੀ ਕਰਾਂਗੇ, ਕੀ ਫਰਕ ਪੈਂਦਾ, ਦੂਜੀ ਵਾਰੀ ਕਰ ਲਿਆ।
ਠੀਕ ਹੈ। ਠੀਕ ਹੈ।
ਹੌਲੀ ਹੌਲੀ ਸਮਝ ਹੀ ਨਹੀਂ ਆਉਂਦਾ ਵੀ ਆਹ ਜਿਹੜਾ ਮਜ਼ਾ ਸੀਗਾ ਇਹ ਕਿੱਥੇ ਮਜਬੂਰੀ ਬਣ ਗਈ।
ਓਕੇ।
ਕਿਉਂਕਿ ਜਦੋਂ ਵੀ ਇਹ ਹੈਰੋਇਨ ਜਾਂ ਚਿੱਟੇ ਵਰਗੇ ਨਸ਼ੇ ਨੂੰ ਕੋਈ ਮਰੀਜ਼ ਛੱਡਣ ਦੀ ਕੋਸ਼ਿਸ਼ ਕਰਦਾ ਹੈ, ਸਰੀਰ 'ਚ ਤੋੜਾਂ ਲੱਗਦੀਆਂ ਨੇ ਜੀ, ਜਿਹਨੂੰ ਆਪਾਂ ਵਿਡਰਾਅਲ ਇਫੈਕਟਸ ਕਹਿੰਦੇ ਹਾਂ।
ਠੀਕ ਹੈ।
ਠੀਕ ਹੈ, ਨਾਰਮਲ ਮਹਿਸੂਸ ਕਰਨ ਲਈ ਦੁਬਾਰਾ ਨਸ਼ਾ ਲੈਣਾ ਪੈਂਦਾ ਹੈ ਨਾ।
ਠੀਕ ਹੈ। ਓਕੇ। ਠੀਕ ਹੈ।
ਇਹ ਹਾਲਤ ਇਹੋ ਜਿਹੀ ਹੋ ਜਾਂਦੀ ਹੈ, ਬਹੁਤ ਜਵਾਨ ਬੱਚਿਆਂ 'ਚ ਮੈਂ ਦੇਖਿਆ ਹੈਗਾ, ਬੜੇ ਦੁੱਖ ਦੀ ਗੱਲ ਹੈ ਕਿ ਹਰ ਰੋਜ਼ ਇੱਕ ਇੱਕ ਅੱਧਾ ਅੱਧਾ ਗ੍ਰਾਮ ਤੱਕ ਦੀ ਇਹਦੀ ਲੱਤ ਪੈ ਜਾਂਦੀ ਹੈ। ਮੇਰੇ ਸਾਹਮਣੇ ਆ ਕੇ ਬੜੇ ਪਰਿਵਾਰਾਂ ਨੇ ਬੜੀ ਵਾਰੀ ਇਹ ਗੱਲਾਂ ਸਾਂਝੀਆਂ ਕੀਤੀਆਂ ਨੇ ਕਿ ਜੀ ਸਾਡਾ ਬਹੁਤ ਵੱਡਾ ਇੱਕ ਪਲਾਟ ਸੀਗਾ ਜਾਂ ਕੋਈ ਬਹੁਤ ਵੱਡੀ ਜਾਇਦਾਦ ਸੀਗੀ, ਉਹ ਵੇਚ ਕੇ ਤੇ ਸਾਰੀ ਨਸ਼ੇ 'ਚ ਖਤਮ ਕਰ ਗਿਆ ਬੱਚਾ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਤੇ ਚੱਕਰ ਉਹੀ, ਜਦੋਂ ਨਸ਼ੇ ਦੀ ਤੋੜ ਲੱਗਦੀ ਹੈ, ਉਹ ਬੱਚੇ ਨੂੰ ਮਜਬੂਰੀ ਹੋ ਜਾਂਦੀ ਹੈ ਵੀ ਨਸ਼ਾ ਹੀ ਲੈਣਾ ਹੈ।
ਠੀਕ ਹੈ।
ਘਰ ਦੇ ਵੀ ਉਹਨੂੰ ਤੜਫਦਾ ਦੇਖ ਨਹੀਂ ਸਕਦੇ।
ਠੀਕ ਹੈ।
ਠੀਕ ਹੈ, ਤਾਂ ਬੜੀ ਵਾਰੀ ਇਹਨਾਂ ਨੂੰ ਉਹਦਾ ਹੱਲ ਤੋੜ ਦਾ ਨਸ਼ਾ ਹੀ ਦਿਖਦਾ ਹੈ।
ਠੀਕ ਹੈ।
ਪਰ ਮੇਰੇ ਖਿਆਲ ਨਾਲ ਹੁਣ ਪਿਛਲੇ ਕਈ ਸਾਲਾਂ ਤੋਂ ਇਹਦੇ ਬਾਰੇ ਕਾਫੀ ਜਾਣਕਾਰੀ ਵਧੀ ਹੈਗੀ ਹੈ।
ਠੀਕ ਹੈ।
ਕਾਫੀ ਸਰਕਾਰ ਨੇ ਵੀ ਤੇ ਕਈ ਪ੍ਰਾਈਵੇਟ ਡਾਕਟਰਾਂ ਨੇ ਵੀ ਮਿਲ ਕੇ ਕਾਫੀ ਇਹਦੇ ਅੰਦਰ ਕੰਮ ਕਰਨਾ ਸ਼ੁਰੂ ਕੀਤਾ ਹੈਗਾ।
ਠੀਕ ਹੈ।
ਓਪੀਏਟ ਸਬਸਟੀਟਿਊਟ ਥੈਰੇਪੀਜ਼ ਸ਼ੁਰੂ ਕੀਤੀਆਂ ਨੇ।
ਠੀਕ ਹੈ।
ਉਹਦੇ ਨਾਲ ਬਹੁਤ ਹੱਦ ਤੱਕ ਪ੍ਰੋਬਲਮੈਟਿਕ ਜਿਹੜੀ ਡਰੱਗ ਯੂਜ਼ ਹੈ, ਉਹ ਕੰਟਰੋਲ ਹੋ ਰਹੀ ਹੈ।
ਜੇ ਡਾਕਟਰ ਸਾਹਿਬ, ਚਲੋ ਬੰਦਾ ਕੋਈ ਫਸ ਗਿਆ ਤਾਂ ਫਿਰ ਉਹ ਨਿਕਲੇ ਕਿਵੇਂ?
ਇਹਦੇ ਅੰਦਰ ਬਿਲਕੁਲ ਠੀਕ ਹੈ। ਇੱਕ ਚੀਜ਼ ਦੀਦਾਰ ਜੀ, ਤੁਸੀਂ ਵੀ ਇਹ ਸ਼ਬਦ ਯੂਜ਼ ਕਰ ਰਹੇ ਹੋ ਤੇ ਮੈਂ ਅੱਜ ਤੁਹਾਨੂੰ ਵੀ ਥੋੜਾ ਜਿਹਾ ਇਹਦੇ ਬਾਰੇ ਕਹਾਂਗਾ। ਤੁਸੀਂ ਕਿਹਾ ਨਸ਼ੇੜੀ, ਇਹ ਸ਼ਬਦ ਨਸ਼ੇੜੀ, ਐਡਿਕਟ, ਠੀਕ ਹੈ, ਅਮਲੀ, ਇਹੋ ਜਿਹੇ ਸ਼ਬਦ ਆਪਾਂ ਆਮ ਤੌਰ ਤੇ ਅਚਨਚੇਤ ਯੂਜ਼ ਕਰ ਲੈਂਦੇ ਆ।
ਠੀਕ ਹੈ।
ਪਰ ਇੱਕ ਗੱਲ ਇਸ 'ਚ ਸਮਝਣ ਦੀ ਲੋੜ ਹੈ ਕਿ ਮੈਂ ਐਜ਼ ਅ ਡਾਕਟਰ, ਦੇਖੋ, ਮੈਨੂੰ ਵੀ 10-12 ਸਾਲ ਲੱਗੇ ਆਪਣਾ ਐਟੀਟਿਊਡ ਠੀਕ ਕਰਨ 'ਚ।
ਠੀਕ ਹੈ।
ਮੈਨੂੰ ਇਹ ਸਮਝਣ 'ਚ ਥੋੜਾ ਟਾਈਮ ਲੱਗਿਆ ਕਿ ਜਿਹੜੇ ਬੰਦੇ ਨੂੰ ਅਸੀਂ ਕਹਿ ਰਹੇ ਹਾਂ ਕਿ ਨਸ਼ਾ ਨਹੀਂ ਛੱਡ ਰਿਹਾ, ਉਹ ਐਕਚੁਅਲੀ ਇੱਕ ਬਿਮਾਰ ਆਦਮੀ ਹੈ।
ਠੀਕ ਹੈ। ਬਿਮਾਰ ਆਦਮੀ ਹੈ, ਠੀਕ ਹੈ।
ਇਹ ਨਸ਼ੇ ਦੀ ਬਿਮਾਰੀ ਹੈ।
ਠੀਕ ਹੈ।
ਆਪਾਂ ਜਿੱਥੇ ਇਹਨੂੰ ਇੱਕ ਮੋਰਲ ਜਾਂ ਇੱਕ ਜਜਮੈਂਟਲ ਜਾਮਾ ਓੜ੍ਹਾ ਦਿੰਦੇ ਹਾਂ ਵੀ ਇਹ ਤਾਂ ਚਾਂਭਲਿਆ ਹੋਇਆ ਹੈ, ਜਾਂ ਇਹਦੀ will power ਘੱਟ ਹੈ, ਜਾਂ ਇਹ ਤਾਂ ਜੀ ਮਸਤਿਆ ਹੋਇਆ ਹੈ, ਜ਼ਿੰਮੇਵਾਰੀ ਨਹੀਂ ਲੈਣਾ ਚਾਹੁੰਦਾ ਤਾਂ ਕਰ ਰਿਹਾ ਹੈ।
ਠੀਕ ਹੈ।
ਉੱਥੇ ਨਾ ਅਸੀਂ ਉਹਦੇ ਠੀਕ ਹੋਣ ਦੀ ਸੰਭਾਵਨਾ ਵੀ ਘਟਾ ਦਿੰਦੇ ਹਾਂ। ਹੈ ਨਾ? ਆਪਾਂ ਨੂੰ ਕੀ ਸਮਝਣ ਦੀ ਲੋੜ ਹੈ ਕਿ ਬਹੁਤ ਵਾਰ, ਦੱਸੋ ਮੈਨੂੰ ਇੱਕ ਬੰਦਾ ਜਿਹਨੇ ਰਾਤ ਨੂੰ ਨਸ਼ਾ ਕੀਤਾ ਹੋਵੇ ਤੇ ਸਵੇਰੇ ਉੱਠ ਕੇ ਤੌਬਾ ਨਾ ਕੀਤੀ ਹੋਵੇ, ਹੈ ਨਾ? ਸਵੇਰੇ ਉੱਠ ਕੇ ਸਭ ਤੌਬਾ ਕਰਦੇ ਨੇ ਕਿ ਅੱਜ ਤੋਂ ਬੰਦ।
ਠੀਕ ਹੈ।
ਪ੍ਰੋਬਲਮ ਕੀ ਹੈ? ਜਦ ਉਹ ਸ਼ਾਮ ਦਾ ਟਾਈਮ ਆਉਂਦਾ ਹੈ, ਜਦੋਂ ਉਹ ਪੁਰਾਣੀਆਂ ਥਾਵਾਂ, ਉਹ ਪੁਰਾਣੇ ਦੋਸਤ, ਉਹ ਪੁਰਾਣੀ ਸਿਚੁਏਸ਼ਨਸ ਬਣਦੀਆਂ ਨੇ, ਉਹਨੂੰ ਆਪ ਨੂੰ ਪਤਾ ਹੀ ਨਹੀਂ ਚੱਲਦਾ ਕਿ ਕਿੱਥੇ ਦੁਬਾਰਾ ਨਸ਼ਾ ਹੋ ਗਿਆ।
ਠੀਕ ਹੈ। ਠੀਕ ਹੈ।
ਹੈ ਨਾ? ਇਹ ਚੀਜ਼ ਜਿਹੜੀ ਹੈ ਉਹਨਾਂ ਦੇ ਆਪਣੇ ਕੰਟਰੋਲ 'ਚ ਨਹੀਂ ਹੁੰਦੀ, ਕਿਉਂਕਿ ਇਹ ਬਿਮਾਰੀ ਹੈ। ਜੇ ਆਪਾਂ ਇਹਨੂੰ ਬਿਮਾਰੀ ਵਾਂਗੂ ਦੇਖਾਂਗੇ, ਕਦੇ ਆਪਾਂ ਐਸਥਮਾ ਜਾਂ ਡਾਇਬਟੀਜ਼ ਦੇ ਮਰੀਜ਼ ਨੂੰ ਕਹਿੰਦੇ ਵੀ ਤੁਸੀਂ ਸਵੇਰੇ ਸ਼ਾਮ ਟੀਕੇ ਕਿਉਂ ਲਾਉਂਦੇ ਹੋ ਡਾਇਬਟੀਜ਼ ਦੇ?
ਠੀਕ ਹੈ।
ਉਹ ਲਾ ਰਹੇ ਨੇ ਜੀ ਆਪਣੀ ਬਿਮਾਰੀ ਉਹਨੂੰ ਕੰਟਰੋਲ ਕਰਨ ਲਈ।
ਕੰਟਰੋਲ ਕਰਨ ਲਈ ਲਾ ਰਹੇ ਨੇ।
ਉਸੇ ਤਰੀਕੇ ਨਾਲ ਨਸ਼ੇ ਨੂੰ ਵੀ ਇੱਕ ਬਿਮਾਰੀ ਦੀ ਤਰ੍ਹਾਂ ਦੇਖਾਂਗੇ ਤੇ ਜਿਹੜਾ ਇਸ 'ਚ ਫਸਿਆ ਹੋਇਆ ਇਨਸਾਨ, ਉਹਨੂੰ ਇੱਕ ਮਰੀਜ਼ ਵਾਂਗੂ ਦੇਖਾਂਗੇ, ਜਿਹਨੂੰ ਸ਼ਾਇਦ ਇੱਕ ਗੱਲ ਬਿਲਕੁਲ ਕਲੀਅਰ ਹੈ, ਇਸ ਮਰੀਜ਼ ਨੂੰ ਆਪਣੀ ਬਿਮਾਰੀ ਦੇ ਅੰਦਰ ਕੋਈ ਬਹੁਤ ਕਲੀਅਰ ਇਨਸਾਈਟ ਨਹੀਂ ਹੁੰਦੀ ਬਹੁਤ ਵਾਰ। ਮਜਬੂਰ ਹੁੰਦਾ ਹੈ। ਤੇ ਬੜੀ ਵਾਰ ਉਹ ਆਪ ਹੀ ਇਹਨੂੰ ਜਦੋਂ ਆਪਾਂ ਛੱਡਣ ਦੀ ਜਾਂ ਇਲਾਜ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਭ ਤੋਂ ਵੱਡੀ ਉਹਦੇ ਅੰਦਰ ਜਿਹੜੀ ਹਰਡਲ ਹੈ, ਉਹ ਮਰੀਜ਼ ਆਪ ਬਣ ਜਾਂਦਾ ਹੈ।
ਠੀਕ ਹੈ।
ਹੈ ਨਾ? ਪਰ ਜ਼ਰੂਰਤ ਕੀ ਹੈ, ਤੇ ਜੋ ਮੇਰਾ ਤਜਰਬਾ ਤੇ ਬੜੇ ਚੰਗੇ ਸਾਈਕੈਟਰਿਸਟ ਜਿਨ੍ਹਾਂ ਨਾਲ ਮੈਂ ਰਾਬਤਾ ਰੱਖਿਆ, ਗੱਲਬਾਤ ਕੀਤੀ ਹੈ, ਸਾਰੇ ਇਹ ਕਹਿੰਦੇ ਨੇ ਜੀ ਜਿਹੜੇ ਮਰੀਜ਼ ਦਾ ਫੈਮਿਲੀ ਐਨਵਾਇਰਮੈਂਟ, ਫੈਮਿਲੀ ਸਪੋਰਟ ਚੰਗੀ ਹੈਗੀ ਹੈ, ਉਹਦੇ ਨਸ਼ਾ ਛੱਡਣ ਦੇ ਚਾਂਸ ਕਈ ਗੁਣਾ ਵੱਧ ਜਾਂਦੇ ਨੇ।
ਕਈ ਗੁਣਾ ਵੱਧ ਜਾਂਦੇ।
ਕਈ ਗੁਣਾ ਵੱਧ ਜਾਂਦੇ ਨੇ।
ਹਾਂ, ਤੇ ਇਹੀ ਮੇਰੇ ਖਿਆਲ ਨਾਲ ਸਭ ਤੋਂ ਵੱਡੀ ਗੱਲ ਹੈ।
ਠੀਕ ਹੈ।
ਦੂਜੀ ਇੱਕ ਹੋਰ ਆਪਣਾ ਦੇਖੋ, ਪੰਜਾਬੀਆਂ ਦੀ ਇਹ ਗੱਲ ਹੈ, ਆਪਾਂ ਨੂੰ ਖੁੱਲ੍ਹ ਕੇ ਆਪਣੇ ਬੰਦਿਆਂ ਦੀ ਜਿਹੜੀ ਘਾਟ ਹੈਗੀ ਉਹਦੇ ਬਾਰੇ ਗੱਲ ਕਰਨੀ ਬੜੀ ਜ਼ਰੂਰੀ ਹੈ।
ਠੀਕ ਹੈ।
ਤੇ ਤੁਸੀਂ ਵੀ ਦੇਖਿਆ ਹੋਣਾ ਆਪਣੇ ਇੱਥੇ ਦੀਦਾਰ ਜੀ, ਇਹ ਵਿਹਲੇਪਣੇ ਨੂੰ ਆਪਾਂ ਇੰਨਾ ਵਧੀਆ ਕਿਉਂ ਮੰਨਦੇ ਹਾਂ? ਵਿਹਲੜ ਹਾਂ ਜੀ ਅਸੀਂ ਤਾਂ, ਕੋਈ ਕੰਮ ਨਹੀਂ ਹੈਗਾ, ਕਿਉਂਕਿ ਚਲੋ ਜ਼ਮੀਨਾਂ ਹੈਗੀਆਂ ਨੇ, ਪੈਸਾ ਆ ਰਿਹਾ ਠੇਕੇ ਤੋਂ ਆ ਰਿਹਾ, ਜਿਵੇਂ ਵੀ ਹੈਗਾ।
ਠੀਕ ਹੈ। ਜਿਵੇਂ ਵੀ ਹੈਗਾ, ਠੀਕ ਹੈ।
ਮੈਨੂੰ ਬੜੀ ਵਾਰੀ ਪਰਿਵਾਰ ਆਉਂਦੇ ਨੇ, ਯੰਗ ਲੜਕਾ ਨਾਲ ਹੁੰਦੇ, ਉਹਨੂੰ ਕਹਿੰਦੇ ਨੇ ਡਾਕਟਰ ਸਾਹਿਬ ਇਹਦਾ ਨਸ਼ਾ ਛੁਡਾ ਦਿਓ ਜੀ, ਅਸੀਂ ਤਾਂ ਇਹਨੂੰ ਸਭ ਪਾਸੋਂ ਵਿਹਲਾ ਕੀਤਾ ਹੋਇਆ, ਕੋਈ ਜ਼ਿੰਮੇਵਾਰੀ ਨਹੀਂ ਦਿੱਤੀ।
ਠੀਕ ਹੈ।
ਮੈਨੂੰ ਲੱਗਦਾ ਹੈ ਵੀ ਜੇ ਬੰਦੇ ਉੱਤੇ ਜ਼ਿੰਮੇਵਾਰੀ ਕੋਈ ਨਹੀਂ ਹੈਗੀ, ਫਿਰ ਉਹਦੇ ਕੋਲ ਇਨਸੈਂਟਿਵ ਕੀ ਹੈ ਨਸ਼ਾ ਛੱਡਣ ਦਾ?
ਠੀਕ ਹੈ।
ਇੱਕ ਗੱਲ ਮੈਂ ਬਾਰ-ਬਾਰ ਸ਼ੇਅਰ ਕਰਦਾ ਤੇ ਆਪਾਂ babushahi ਦੇ ਮਾਧਿਅਮ ਤੋਂ ਵੀ ਅੱਜ ਆਪਣੇ ਜਿਹੜੇ ਇਹਨਾਂ ਨੂੰ ਇਹ ਮੈਂ ਮੈਸੇਜ ਦੇਣਾ ਚਾਹੂੰਗਾ ਕਿ ਜੀ ਜਿਹੜਾ ਕੰਮ ਹੈਗਾ, ਜ਼ਿੰਦਗੀ ਦਾ ਕੋਈ ਪਰਪਸ ਹੈਗਾ, ਕੋਈ ਪੋਜ਼ਿਟਿਵ ਐਕਟੀਵਿਟੀ ਹੈ, ਇਹ ਤੁਹਾਨੂੰ ਨਸ਼ੇ ਤੋਂ ਬਚਾਉਂਦੀ ਹੈ।
ਸਰੋਤੇ ਆਪਾਂ ਨੂੰ ਦੇਖ ਰਹੇ ਨੇ,
ਵਿਹਲੇ ਰਹਿ ਕੇ ਨਸ਼ਾ ਛੱਡਣਾ ਬਹੁਤ ਔਖਾ ਹੈ। ਕੋਈ ਨਾ ਕੋਈ ਚੀਜ਼ ਹੋਣੀ ਚਾਹੀਦੀ ਹੈ ਜਿਹੜੀ ਜ਼ਿੰਦਗੀ ਨੂੰ ਕੋਈ ਮਕਸਦ ਦੇਵੇ, ਜਿਹੜੀ ਤੁਹਾਨੂੰ ਬਿਜ਼ੀ ਰੱਖੇ।
ਠੀਕ ਹੈ। ਠੀਕ ਹੈ।
ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਬੱਚੇ ਦਾ ਵਿਆਹ ਕਰਾ ਦਈਏ ਕਿ ਦੂਜੀ ਗਲਤਫਹਿਮੀ।
ਓਕੇ।
ਆਮ ਤੁਸੀਂ ਸੁਣਿਆ ਹੋਣਾ ਪਿੰਡਾਂ 'ਚ ਆਪਣੀ ਆਮ ਕਹਿਣ ਵਾਲੀ ਗੱਲ ਹੁੰਦੀ ਹੈ, ਹਾਂ, ਹੁਣ ਦੱਸੋ ਕੁੜੀ ਨੇ ਵਿਚਾਰੀ ਨੇ ਕੀ ਡੀ ਐਡਿਕਸ਼ਨ ਦਾ ਕੋਰਸ ਕੀਤਾ ਹੋਇਆ, ਉਹ ਕਿਵੇਂ ਛੁਡਾ ਦਊਗੀ?
ਹਾਂ, ਕਹਿੰਦੇ ਨੇ ਵਿੱਚ ਵੀ ਵਿਆਹ ਕਰ ਦੋ, ਛੱਡ ਜੂਗਾ। ਠੀਕ ਹੈ।
ਉਲਟਾ ਪਰਿਵਾਰ ਪਹਿਲਾਂ ਇੱਕ ਨੂੰ ਸਾਂਭ ਰਿਹਾ ਸੀ, ਹੁਣ ਦੋ ਨੂੰ ਸਾਂਭੂਗਾ, ਫਿਰ ਕੱਲ੍ਹ ਉਹਨਾਂ ਦੇ ਬੱਚੇ ਹੋ ਜਾਣਗੇ, ਫਿਰ ਉਹਨਾਂ ਨੂੰ ਵੀ ਸਾਂਭੂਗਾ।
ਉਹਨਾਂ ਨੂੰ ਵੀ ਸਾਂਭੂਗਾ। ਠੀਕ ਹੈ।
ਠੀਕ ਹੈ ਨਾ ਜੀ?
ਠੀਕ ਹੈ।
ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੱਧਦੀਆਂ ਰਹਿਣਗੀਆਂ। ਨਸ਼ੇ ਦਾ ਇਲਾਜ ਵਿਆਹ ਤਾਂ ਹੈ ਨਹੀਂ, ਨਹੀਂ ਕਰਨਾ ਚਾਹੀਦਾ, ਹੈ ਨਾ?
ਠੀਕ। ਡਾਕਟਰ ਸਾਹਿਬ, ਸਮਾਜ ਦੇ ਵਿੱਚ ਜਿਹੜੀਆਂ ਨਸ਼ੇ ਨੂੰ ਲੈ ਕੇ ਕੁਝ ਗਲਤ ਫਹਿਮੀਆਂ ਨੇ, ਉਹ ਕਿੱਦਾਂ ਦੂਰ ਹੋਣ?
ਹੂੰ ਹੂੰ
ਸੋ ਆਮ ਜਿਹੜਾ ਕੋਈ ਵੀ ਇਨਸਾਨ ਹੈ ਜਾਂ ਬੱਚਾ ਇਸ ਮਤਲਬ ਭੈੜੀ ਬਿਮਾਰੀ ਉਹ ਕਹਾਂਗੇ ਆਪਾਂ, ਇਹਦਾ ਸ਼ਿਕਾਰ ਨਾ ਹੋਵੇ, ਇਹਦੇ ਬਾਰੇ ਮੈਸੇਜ ਦਿਓ।
ਬਿਮਾਰੀ, ਬਿਲਕੁਲ। ਹਾਂ, ਦੇਖੋ, ਕੁਝ ਹੱਦ ਤੱਕ ਤਾਂ ਜਿਹੜਾ ਪੰਜਾਬ ਦਾ ਮਾਹੌਲ ਹੈ ਉਹ ਆਪਾਂ ਵੀ ਉਹਦੇ ਅੰਦਰ ਬਰਾਬਰ ਹੀ ਜ਼ਿੰਮੇਦਾਰ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਸ਼ਾਇਦ ਉਹ ਪੋਜ਼ਿਟਿਵ ਮਾਹੌਲ ਨਹੀਂ ਦੇ ਸਕੇ ਜਿਹਦੇ ਅੰਦਰ ਉਹ ਕੁਝ ਚੰਗਾ ਕਰਨ ਲਈ ਪ੍ਰੇਰਿਤ ਹੋਣ, ਹੈ ਨਾ?
ਠੀਕ ਹੈ।
ਆਪਣੇ ਇੱਥੇ ਕੋਈ ਚੰਗੇ ਐਜੂਕੇਸ਼ਨ ਦਾ ਮਤਲਬ ਸਿਰਫ ਡਿਗਰੀ ਲੈਣਾ ਨਹੀਂ, ਕਿਸੇ ਕਿਸੇ ਕੰਮ ਨੂੰ, ਕਿਸੇ ਕਿੱਤੇ ਨੂੰ ਪੈਸ਼ਨ ਨਾਲ ਫੋਲੋ ਕਰਨਾ, ਉਹਦੇ ਅੰਦਰ ਡੂੰਘਾਈ 'ਚ ਜਾਣਾ।
ਠੀਕ ਹੈ।
ਜਿਵੇਂ ਖੇਤੀ ਆਪਣੇ ਇੰਨੀ ਹੁੰਦੀ ਹੈ, ਪਰ ਤੁਸੀਂ ਵੀ ਦੇਖਿਆ ਹੋਣਾ ਦੀਦਾਰ ਜੀ ਵੀ ਆਪਾਂ ਉਹੀ ਪੁਰਾਣੀਆਂ ਗੱਲਾਂ ਜਿਹੜੀਆਂ 30-40 ਸਾਲ ਤੋਂ ਚੱਲ ਰਹੀ ਸੀ, ਉਹੀ ਘਿਸੀ ਪਿਟੀ ਲਾਈਨ ਤੇ ਚੱਲੀ ਜਾਂਦੇ ਆ।
ਹਾਂ, ਠੀਕ ਹੈ। ਠੀਕ ਹੈ।
ਆਪਾਂ ਖੇਤੀ ਦੇ ਅੰਦਰ ਵਰਟੀਕਲੀ ਇੰਟੀਗ੍ਰੇਟ ਕਰਕੇ ਉਹਦੇ ਅੰਦਰ ਹੋਰ ਨਵੀਆਂ ਚੀਜ਼ਾਂ ਕਰਨ 'ਚ ਬਹੁਤ ਪਿੱਛੇ ਰਹਿ ਰਹੇ ਹਾਂ, ਹੈ ਨਾ?
ਨਵੀਆਂ ਚੀਜ਼ਾਂ ਬਹੁਤ ਪਿੱਛੇ ਰਹਿ ਗਏ, ਆਪਾਂ ਐਡ ਨਹੀਂ ਕਰ ਪਾਉਂਦੇ ਜੀ।
ਸਾਡੇ ਜਿਹੜੇ ਯੰਗ ਹੈਗੇ ਨੇ, ਯੂਥ ਹੈਗੇ ਨੇ, ਇਹਨਾਂ ਨੂੰ ਇੱਥੇ ਨੌਕਰੀਆਂ ਨਹੀਂ ਮਿਲਦੀਆਂ ਪੰਜਾਬ 'ਚ, ਹੈ ਨਾ?
ਠੀਕ ਹੈ।
ਇੱਥੇ ਇਨ ਦੀ ਐਂਡ ਜਦੋਂ ਕਿਸੇ ਸੁਸਾਇਟੀ ਨੇ ਆਪਣੇ ਆਪ ਨੂੰ ਬੈਟਰ ਬਣਾਉਣਾ ਹੈ, ਨਸ਼ਾ ਤਾਂ ਸਿਰਫ ਉਹਦਾ ਇੱਕ ਲੱਛਣ ਹੁੰਦਾ ਕਿ ਸੁਸਾਇਟੀ 'ਚ ਕੁਝ ਡੂੰਘੀਆਂ ਪ੍ਰੋਬਲਮਸ ਨੇ, ਆਪਾਂ ਨੂੰ ਆਪਣੀ ਸੁਸਾਇਟੀ ਦੇ ਅੰਦਰ ਜ਼ਿਆਦਾ ਆਪਣੀ ਸਾਦਗੀ ਵੱਲ ਜਾਣ ਦੀ ਲੋੜ ਹੈ।
ਠੀਕ ਹੈ।
ਇੱਕ ਚੰਗਾ ਸਾਡੇ ਤਾਂ ਮਤਲਬ ਪੰਜਾਬ ਤੋਂ ਸੋਹਣੇ ਮੇਰੇ ਖਿਆਲ ਨਾਲ ਗੁਰੂ ਤੇ ਪੈਗੰਬਰ ਪੀਰ ਸ਼ਾਇਦ ਹੀ ਕਿਸੇ ਇਲਾਕੇ 'ਚ ਹੋਏ ਹੋਣ ਜਿਨ੍ਹਾਂ ਨੇ ਜ਼ਿੰਦਗੀ ਨੂੰ ਇੰਨੇ ਸੋਹਣੇ ਮਤਲਬ ਦਿੱਤੇ ਨੇ ਜਿਹਦੇ ਨਾਲ ਹਰ ਇੱਕ ਬੰਦਾ ਆਪਣੀ ਜ਼ਿੰਦਗੀ ਬਿਹਤਰ ਕਰ ਸਕਦਾ ਹੈ।
ਠੀਕ ਹੈ। ਬਿਲਕੁਲ ਬਿਲਕੁਲ। ਦਿੱਤੇ ਨੇ, ਬਿਹਤਰ ਕਰ ਸਕਦਾ, ਸਹੀ ਹੈ।
ਸੋ ਆਪਾਂ ਸ਼ਾਇਦ ਉਹਨਾਂ ਹੀ ਗੁਰੂਆਂ ਦੀ, ਉਹਨਾਂ ਹੀ ਆਪਣੇ ਜਿਹੜੇ ਸਿਆਣਪਾਂ ਨੇ ਪੁਰਾਣੀਆਂ, ਉਹਨਾਂ ਨਾਲ ਜੁੜਨਾ ਜ਼ਰੂਰੀ ਹੈ। ਲਾਈਫ ਨੂੰ ਥੋੜ੍ਹਾ ਸਿੰਪਲੀਫਾਈ ਕਰੀਏ, ਥੋੜ੍ਹਾ ਜਿਹਾ ਬੱਚਿਆਂ ਦੇ ਲਈ ਜੌਬਸ ਕ੍ਰੀਏਟ ਕਰੀਏ, ਥੋੜ੍ਹਾ ਜਿਹਾ ਆਪਣੇ ਅੰਦਰ ਜਿਹੜੀ ਕਿ ਇੱਕ ਹੀਨ ਭਾਵਨਾ ਆ ਗਈ ਹੈ ਪੰਜਾਬ 'ਚ ਪਿਛਲੇ ਕਈ ਡੈਕੇਡਸ 'ਚੋਂ, ਉਸ 'ਚੋਂ ਬਾਹਰ ਨਿਕਲੀਏ।
ਠੀਕ ਹੈ। ਠੀਕ ਹੈ। ਇੱਕ ਡਾਕਟਰ ਸਾਹਿਬ ਇੱਥੇ ਨੋਟ ਕਰਨ ਵਾਲੀ ਗੱਲ ਹੋਰ ਹੈ ਜੀ, ਵੀ ਜੇ ਵੀ ਆਪਣੇ ਇੱਕ ਚਲੋ ਆਪਾਂ ਇਹਦੀ ਜੋਬ ਦੀ ਗੱਲ ਵੀ ਕੀਤੀ ਹੈ, ਆਪਾਂ ਨੇ ਕੰਮ ਦੀ ਗੱਲ ਵੀ ਕੀਤੀ ਹੈ, ਇੱਕ ਸਪੋਰਟਸ ਦੀ ਵੀ ਆਪਣੇ ਘਾਟ ਹੈ ਇਹਦੇ 'ਚ।
ਹਾਂ ਜੀ। ਜੀ ਬਿਲਕੁਲ, ਇਹ ਬਹੁਤ ਵਧੀਆ ਗੱਲ ਹੈ ਤੁਹਾਡੀ।
ਮਤਲਬ ਜੇ ਹਾਂ, ਇਹ ਸਵਾਲ ਬੜਾ ਜ਼ਰੂਰੀ ਸੀਗਾ ਵੀ ਜੇ ਆਪਾਂ ਘਰ ਘਰ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਵੀ ਘਰ ਘਰ 'ਚ ਨਸ਼ਾ ਵੜ ਗਿਆ, ਜੇ ਆਪਾਂ ਘਰ ਘਰ ਸਪੋਰਟਸ ਵਾੜ ਦਈਏ ਤਾਂ ਸ਼ਾਇਦ ਇਹ ਤੋਂ ਬਚਾਅ ਹੋ ਸਕੇ।
ਯੈਸ, ਹਾਂ, 100% ਤੁਹਾਡੀ ਗੱਲ ਨਾਲ ਮੈਂ ਐਗਰੀ ਕਰਦਾ। ਤੁਸੀਂ ਆਪ ਦੇਖਿਆ ਕਿ ਪਿਛਲੇ 20-30 ਸਾਲਾਂ ਚੋਂ ਪੰਜਾਬ ਜਿਹੜਾ ਹਾਕੀ 'ਚ ਹਮੇਸ਼ਾ ਪੂਰੀ ਪੂਰੀ ਟੀਮ ਸਮਝ ਲਓ ਪੰਜਾਬ ਦੀ ਬਣਦੀ ਸੀਗੀ।
ਪੰਜਾਬ ਦੀ ਬਣਦੀ ਸੀ, ਬਿਲਕੁਲ ਹੀ।
ਅੱਜ ਜੇ ਤੁਸੀਂ ਕਹਿੰਦੇ ਹੋ ਕਿ ਜੀ ਹਿੰਦੁਸਤਾਨ 'ਚ ਹਾਕੀ ਦੀ ਸਭ ਤੋਂ ਵਧੀਆ ਸਪੋਰਟ ਕਿੱਥੇ ਹੋ ਰਹੀ ਹੈ, ਤਾਂ ਸ਼ਾਇਦ ਉਹ ਉੜੀਸਾ ਚਲੀ ਗਈ ਹੈ।
ਠੀਕ ਹੈ।
ਉੜੀਸਾ ਦੇ ਅੰਦਰ ਉਹਨਾਂ ਨੇ ਪਿਛਲੇ ਕਈ ਸਾਲਾਂ ਤੋਂ ਹਾਕੀ 'ਚ ਇਨਵੈਸਟ ਕੀਤਾ, ਮੁੰਡੇ ਚਾਹੇ ਆਪਣੇ ਨੇ ਪਰ ਟ੍ਰੇਨਿੰਗ ਉੱਥੇ ਲੈ ਰਹੇ ਨੇ, ਤੇ ਉਹਦਾ ਆਪਾਂ ਰਿਜ਼ਲਟ ਦੇਖਿਆ ਕਿ ਪਿਛਲੀ ਓਲੰਪਿਕਸ ਦੇ ਅੰਦਰ ਦੇਖੋ ਜੀ, ਦੋਨੋਂ ਮੁੰਡਿਆਂ ਦੀਆਂ ਤੇ ਕੁੜੀਆਂ ਦੀਆਂ ਟੀਮ ਲਾਸਟ 4 ਤੱਕ ਪਹੁੰਚੀਆਂ ਨੇ।
ਠੀਕ ਹੈ ਜੀ, ਉੱਥੇ ਲੈ ਰਹੇ ਨੇ।
ਠੀਕ ਹੈ ਜੀ।
ਬਿਲਕੁਲ ਸਹੀ ਹੈ।
ਉਸੇ ਤਰੀਕੇ ਨਾਲ ਇਹ ਗੱਲ ਮੈਂ ਤੁਹਾਡੇ ਨਾਲ 100% ਸਹਿਮਤ ਹਾਂ। ਇੱਕ ਟਾਈਮ ਹੁੰਦਾ ਸੀਗਾ ਦੀਦਾਰ ਜੀ, ਤੁਸੀਂ ਗੱਡੀ ਲੈ ਕੇ ਪੰਜਾਬ ਦੇ ਕਿਸੇ ਪਿੰਡ 'ਚ ਜਾਂਦੇ ਸੀ ਨਾ, ਬੱਚੇ ਵਾਲੀਬਾਲ ਖੇਡ ਰਹੇ ਹੁੰਦੇ ਸੀ, ਫੁੱਟਬਾਲ ਖੇਡਦੇ ਹੁੰਦੇ ਸੀਗੇ, ਠੀਕ ਹੈ ਜੀ, ਕਬੱਡੀ ਦੇ ਮੈਚ ਹੁੰਦੇ ਸੀਗੇ, ਠੀਕ ਹੈ, ਬਿਨਾਂ ਨਸ਼ੇ ਤੋਂ ਹੁੰਦੇ ਸੀਗੇ ਕਬੱਡੀ ਦੇ ਮੈਚ, ਡੈਕਾ ਦੇ ਇੰਜੈਕਸ਼ਨ ਨਹੀਂ ਸੀ ਲਾਉਂਦੇ, ਠੀਕ ਹੈ ਜੀ।
ਹਾਂ, ਫੁੱਟਬਾਲ ਖੇਡਦੇ ਹੁੰਦੇ ਸੀ। ਬਿਲਕੁਲ ਸਹੀ ਹੈ। ਬਿਨਾਂ ਨਸ਼ੇ ਤੋਂ ਬਿਲਕੁਲ ਸਹੀ ਹੈ।
ਉਹ ਆਪਾਂ ਜਿਹੜੀ ਸਾਦਗੀ ਹੈ ਤੇ ਜਿਹੜਾ ਇੱਕ ਚੰਗਾ ਜੀਵਨ ਸ਼ੈਲੀ ਸੀਗੀ, ਉਹ ਭੁੱਲ ਗਏ ਹਾਂ ਥੋੜ੍ਹਾ ਜਿਹਾ। ਜਿਵੇਂ ਤੁਸੀਂ ਇਹ ਬਹੁਤ ਵਧੀਆ ਗੱਲ ਕੀਤੀ ਹੈ, ਇਹ ਜੇ ਆਪਾਂ ਦੁਬਾਰਾ ਕਲਚਰ ਲੈ ਆਈਏ ਤਾਂ ਇਹ 100% ਨਸ਼ੇ ਦੇ ਵਿੱਚੋਂ ਨਿਕਲਣ 'ਚ ਸਾਡੇ ਯੂਥ ਦੀ ਬਹੁਤ ਮਦਦ ਕਰੇਗਾ।
ਡਾਕਟਰ ਸਾਹਿਬ, ਤੁਸੀਂ ਆਪਣੇ ਬਿਜੀ ਸ਼ਡਿਊਲ 'ਚੋਂ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਕਿਸੇ ਆਪਣੇ ਸਮਾਜ ਨੂੰ ਆਪਾਂ ਨਸ਼ੇ ਤੋਂ ਕਿਵੇਂ ਬਚਾਉਣਾ ਹੈ, ਡਾਕਟਰ ਸਾਹਿਬ ਨੇ ਉਹਦੇ ਬਾਰੇ ਬੜੀਆਂ ਵਧੀਆ ਤਰੀਕੇ ਨਾਲ ਜਿਹੜੀ ਗੱਲਬਾਤ ਹੈ ਉਹ ਕੀਤੀ ਹੈ। ਜੇ ਕੋਈ ਆਪਣਾ ਭੈਣ ਭਾਈ, ਕੋਈ ਬੱਚਾ ਇਸ ਬਿਮਾਰੀ ਦੇ ਵਿੱਚ ਫਸ ਗਿਆ ਤਾਂ ਉਹਨੂੰ ਆਪਾਂ ਨੇ ਕਿਵੇਂ ਕੱਢਣਾ ਹੈ, ਉਹ ਵੀ ਡਾਕਟਰ ਸਾਹਿਬ ਨੇ ਦੱਸਿਆ ਹੈ। ਸੋ ਇੰਟਰਵਿਊ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ ਕਮੈਂਟ ਕਰਕੇ। ਪਸੰਦ ਆਵੇ ਲਾਈਕ ਕਰੋ, ਸ਼ੇਅਰ ਕਰੋ ਤੇ ਮੈਂ ਦੀਦਾਰ ਗੁਰਨਾ ਜਲਦੀ ਨਵੇਂ ਮਹਿਮਾਨ ਨਾਲ ਹਾਜ਼ਰ ਹੋਵਾਂਗਾ। Thank you.
ਬਹੁਤ ਬਹੁਤ।